ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ 200 Monthly Lottery ਦੇ ਵਿਨਰ ਬਾਰੇ, ਜਿਹੜਾ 3 ਜਨਵਰੀ ਨੂੰ ਡਰਾ ਹੋ ਕੇ ਹਟਿਆ ਸੀਗਾ। ਇਹਨਾਂ ਨੂੰ ਲੱਗਾ ਸੀਗਾ ਜੀ ਪਹਿਲਾ ਪ੍ਰਾਈਜ਼ 1.5 ਕਰੋੜ ਰੁਪਏ ਦਾ। ਸਾਨੂੰ ਪਤਾ ਜਿਹੜੀ ਪੰਜਾਬ ਸਟੇਟ ਦੀ ਲਾਟਰੀ ਆ, ਉਹ ਪਹਿਲਾ ਪ੍ਰਾਈਜ਼ ਗਰੰਟਡ ਦਿੰਦੀ ਹੁੰਦੀ ਹੈ, ਯਾਨੀ ਵਿਕਿਆ ਹੋਈਆਂ ਟਿਕਟਾਂ 'ਚੋਂ ਆਉਂਦਾ ਹੁੰਦਾ। ਇਹਨਾਂ ਨੂੰ ਲੱਗ ਗਿਆ ਪਹਿਲਾ ਪ੍ਰਾਈਜ਼ 1.5 ਕਰੋੜ ਰੁਪਏ ਦਾ, ਗੁਰਦਾਸਪੁਰ 'ਚ ਲੱਗਾ ਪਹਿਲਾ ਪ੍ਰਾਈਜ਼। ਦੂਸਰਾ ਪ੍ਰਾਈਜ਼ ਸੀਗਾ ਜੀ 10 ਲੱਖ ਰੁਪਏ ਦਾ, ਉਹ ਇਹਨਾਂ ਨੂੰ ਲੱਗਾ। ਗਾਂਧੀ ਬ੍ਰਦਰ ਲਾਟਰੀ ਵਾਲੇ ਤੋਂ ਨਹੀਂ ਟਿਕਟ ਖਰੀਦੀ ਸੀਗੀ ਤੇ ਦੂਸਰਾ ਪ੍ਰਾਈਜ਼ ਇਹਨਾਂ ਨੂੰ ਲੱਗਾ। ਤੀਸਰਾ ਪ੍ਰਾਈਜ਼ ਸੀਗਾ ਜੀ 5 ਲੱਖ ਰੁਪਏ ਦਾ, ਇਹ ਲੱਗਾ ਜੀ ਖੰਨੇ, ਇਹ ਲੁਧਿਆਣੇ ਕੋਲ ਪੈ ਜਾਂਦਾ ਹੈ। ਤੇ ਬਾਕੀ ਹੋਰ ਵੀ ਬਹੁਤ ਸਾਰੇ ਵਿੱਚ ਛੋਟੇ ਪ੍ਰਾਈਜ਼ ਹੁੰਦੇ ਆ। ਇਹ ਲਾਟਰੀ ਗਰੰਟਡ ਆ, ਯਾਨੀ ਵਿਕਿਆ ਹੋਈਆਂ ਟਿਕਟਾਂ ਚੋਂ ਇਨਾਮ ਆਉਂਦਾ ਹੁੰਦਾ। ਤੇ ਹੋਰ ਵੀ ਬਹੁਤ ਸਾਰੇ ਵਿੱਚ ਛੋਟੇ ਪ੍ਰਾਈਜ਼ ਹੁੰਦੇ ਆ। ਤੇ ਤੁਸੀਂ ਵੀ ਲਾਟਰੀ ਹਮੇਸ਼ਾ ਗਰੰਟਡ ਖਰੀਦਿਆ ਕਰੋ, ਜਿਹਦੇ ਵਿੱਚ ਪਹਿਲਾ ਪ੍ਰਾਈਜ਼ ਗਰੰਟਡ ਹੋਵੇ। ਤੇ ਅਸੀਂ ਜਿਹੜੀਆਂ ਟਿਕਟਾਂ ਖਰੀਦੀਆਂ ਸੀਗੀਆਂ, ਇਹ ਟਿਕਟਾਂ ਖਰੀਦੀਆਂ ਸੀਗੀਆਂ ਅਸੀਂ ਪੰਜ, ਤੇ ਇਹ ਜਿਹੜੀਆਂ ਲਾਟਰੀ ਸਾਨੂੰ ਕੋਈ ਵੀ ਨਹੀਂ ਨਿਕਲੀ। ਅਗਲਾ ਡਰਾ ਜਿਹੜਾ ਉਹ 7 ਫਰਵਰੀ ਨਿਕਲਣ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਸਕੀਮ ਸਮਝਾ ਦਿੰਦਾ, ਇਹਦੇ ਵਿੱਚ ਕਿੰਨੀ ਸਕੀਮ ਹੁੰਦੀ ਆ, ਕਿੰਨੇ ਪ੍ਰਾਈਜ਼ ਹੁੰਦੇ ਆ ਤੇ ਲਾਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਅਗਲਾ ਡਰਾ 7 ਫਰਵਰੀ ਨਿਕਲਣ ਜਾ ਰਿਹਾ, ਸ਼ਾਮ 6 ਵਜੇ ਡਰਾ ਨਿਕਲਣਾ। ਸੇਮ ਸਕੀਮ ਆ, ਪਹਿਲਾ ਪ੍ਰਾਈਜ਼ 1.5 ਕਰੋੜ ਰੁਪਏ ਦਾ, ਵਿਕੀਆਂ ਟਿਕਟਾਂ ਚੋਂ ਵਿੱਚੋਂ ਆਉਣਾ। ਦੂਸਰਾ ਇਨਾਮ 10 ਲੱਖ ਰੁਪਏ ਦਾ, ਤੀਸਰਾ ਇਨਾਮ 5 ਲੱਖ ਰੁਪਏ ਦਾ, ਚੌਥਾ ਇਨਾਮ ਹੈਗਾ ਜੀ 9000 ਦੇ 50 ਪ੍ਰਾਈਜ਼ ਆ, ਫਿਰ 8000 ਦੇ ਵੀ 100 ਪ੍ਰਾਈਜ਼ ਆ, 6000 ਦੇ ਵੀ 100 ਪ੍ਰਾਈਜ਼ ਆ, 4000 ਦੇ 250 ਪ੍ਰਾਈਜ਼ ਨਿਕਲਣੇ, 2000 ਦੇ ਵੀ 250 ਪ੍ਰਾਈਜ਼ ਆ। ਐਂਡ ਵਾਲਾ ਪ੍ਰਾਈਜ਼ ਹੈਗਾ ਜੀ 300 ਰੁਪਏ ਦਾ। ਇਹ 25,000 ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 25,753 ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੀ ਸਕੀਮ ਹੁੰਦੀ ਆ, 5 ਲੱਖ ਟਿਕਟਾਂ ਚੋਂ ਇਨਾਮ ਨਿਕਲਣੇ ਹੁੰਦੇ ਆ। ਸਰਕਾਰ ਦੀ 1.5 ਲੱਖ ਵਿਕੇ, ਸਰਕਾਰ ਦੀ 50,000 ਟਿਕਟ ਵਿਕੇ, ਸਰਕਾਰ ਦੀ 20,000 ਟਿਕਟ ਵਿਕੇ, ਇਨਾਮ ਵਿਕੇ ਹੋਈਆਂ ਟਿਕਟਾਂ ਵਿੱਚੋਂ ਕੱਢਿਆ ਜਾਣਾ ਹੁੰਦਾ ਪਹਿਲਾ ਪ੍ਰਾਈਜ਼। ਹੁਣ ਇਹਦੇ ਵਿੱਚ ਜਿਹੜੇ ਦੂਸਰਾ ਇਨਾਮ 10 ਲੱਖ ਰੁਪਏ ਦਾ, ਉਹ ਲੋਕ ਗਰੰਟਡ ਨਹੀਂ ਹੁੰਦਾ। ਪਹਿਲਾ ਪ੍ਰਾਈਜ਼ ਗਰੰਟਡ ਹੁੰਦਾ, ਸਰਕਾਰ ਨੇ ਵਾਅਦਾ ਕੀਤਾ ਹੁੰਦਾ ਸਾਡੀ ਜਿੰਨੀ ਘੱਟ ਵਿਕੇ ਟਿਕਟ ਚਾਹੇ ਜ਼ਿਆਦਾ ਵਿਕੇ, ਸਰਕਾਰ ਨੇ ਪਹਿਲਾ ਪ੍ਰਾਈਜ਼ ਵਿਕੇ ਹੋਈਆਂ ਟਿਕਟਾਂ ਚੋਂ ਦੇਣਾ ਹੁੰਦਾ। ਹੁਣ ਦੇਖੋ, ਇਹਦੇ ਵਿੱਚ ਦੂਸਰਾ ਪ੍ਰਾਈਜ਼ ਲੁਧਿਆਣੇ ਲੱਗ ਗਿਆ, ਤੀਸਰਾ ਪ੍ਰਾਈਜ਼ ਖੰਨੇ ਲੱਗ ਗਿਆ, ਦੋਨੇ ਪ੍ਰਾਈਜ਼ ਵਿਕੇ ਹੋਈਆਂ ਟਿਕਟਾਂ ਚੋਂ ਆ ਗਏ। ਪਹਿਲਾ ਪ੍ਰਾਈਜ਼ ਤਾਂ ਆਉਣਾ ਹੀ ਆਉਣਾ ਹੁੰਦਾ ਆ, ਕਿਉਂਕਿ ਸਰਕਾਰ ਨੇ ਤੁਹਾਡੇ ਨਾਲ ਵਾਅਦਾ ਕੀਤਾ ਹੁੰਦਾ। ਜਿਸ ਲਾਟਰੀ ਉੱਤੇ ਗਰੰਟਰ ਲਿਖਿਆ ਹੋਵੇ, ਉਹ ਸਰਕਾਰ ਨੇ ਤੁਹਾਡਾ ਵਾਅਦਾ ਕੀਤਾ ਹੈ, ਸਾਡੀ ਘੱਟ ਸੇਲ ਹੋਵੇ ਚਾਹੇ ਜ਼ਿਆਦਾ ਹੋਵੇ, ਪਹਿਲਾ ਪ੍ਰਾਈਜ਼ ਵਿਕੇ ਹੋਈਆਂ ਟਿਕਟਾਂ ਵਿੱਚੋਂ ਆਉਣਾ। ਤੇ ਲਾਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ? ਸਭ ਤੋਂ ਪਹਿਲਾਂ ਲਾਟਰੀ ਹਮੇਸ਼ਾ ਦੁਕਾਨ ਤੇ ਜਾ ਕੇ ਖਰੀਦਣੀ ਹੈ, WhatsApp ਤੇ ਕਦੇ ਵੀ ਤੁਸੀਂ ਟਿਕਟ ਨਹੀਂ ਖਰੀਦਣੀ। ਜਿਹੜੇ ਤੁਹਾਨੂੰ WhatsApp ਤੇ ਟਿਕਟ ਵੇਚਣੀ ਆ, ਉਹਨੇ ਤੁਹਾਨੂੰ ਧੋਖਾ ਦੇਣਾ ਆ। ਇਸ ਕਰਕੇ ਕਹਿੰਦਾ ਦੁਕਾਨ ਤੋਂ ਜਾ ਕੇ ਟਿਕਟ ਖਰੀਦੋ, ਕਿਉਂਕਿ ਉਹਨੇ ਇੱਕ ਟਿਕਟ 100 ਬੰਦਿਆਂ ਨੂੰ ਵੇਚ ਦੇਣੀ ਆ, ਠੀਕ ਆ, ਤੇ ਉਹਨੇ ਪੈਸੇ ਤੁਹਾਡੇ ਕੋਲ ਪਵਾ ਲੈਣਾ। ਕਦੇ ਵੀ ਤੁਸੀਂ ਆਪਣੀ ਜਿਹੜੀ ਮਰਜ਼ੀ ਵੀਡੀਓ ਦੇਖੋ, ਮੇਰੀ ਦੇਖੋ, ਕਿਸੇ ਹੋਰ ਦੀ ਵੀਡੀਓ ਦੇਖੋ, ਉਹਦੇ ਵਿੱਚ ਆਪਣਾ ਨੰਬਰ ਨਹੀਂ ਸੈਂਡ ਕਰਨਾ ਹੁੰਦਾ। ਜਦੋਂ ਤੁਸੀਂ ਨੰਬਰ ਸੈਂਡ ਕਰਨਾ, ਤੁਸੀਂ ਦੇਖ ਲਓ ਮੇਰੀ ਵੀਡੀਓ ਦੇਖਦੇ ਆ, ਉਹਦੇ ਵਿੱਚ ਤੁਸੀਂ ਲਾਟਰੀ ਖਰੀਦਣੀ ਆ, ਤੁਸੀਂ ਨੰਬਰ ਸੈਂਡ ਕਰ ਦੇਣਾ ਆਪਣਾ। ਜਿਹਨੇ ਤੁਹਾਡੇ ਨਾਲ ਧੋਖਾ ਕਰਨਾ, ਫਰਾਡ ਕਰਨਾ, ਉਹਨੇ ਤੁਹਾਨੂੰ WhatsApp ਤੇ ਮੈਸੇਜ ਕਰ ਦੇਣਾ। ਉਹਨੇ ਕਹਿਣਾ ਤਾਂ ਤੁਸੀਂ ਆਹ ਵੀਡੀਓ ਵਿੱਚ ਕਮੈਂਟ ਕੀਤਾ, ਤੁਸੀਂ ਕਹਿਣਾ ਹਾਂ। ਉਹਨੇ ਤੁਹਾਨੂੰ WhatsApp ਤੇ ਗੱਲਬਾਤ ਕਰਨੀ, ਤੁਹਾਡੇ ਕੋਲ ਪੈਸੇ ਪਵਾ ਦੇਣੇ ਤੇ ਤੁਹਾਨੂੰ ਇੱਕ ਫੇਕ ਟਿਕਟ ਵੇਚ ਦੇਣੀ ਆ। ਇਸ ਕਰਕੇ ਇਹਨਾਂ ਦੁਕਾਨ ਤੋਂ ਜਾ ਕੇ ਟਿਕਟ ਖਰੀਦੋ ਤੇ ਸੰਭਾਲ ਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਪ੍ਰਾਈਸ ਜਿਹੜਾ ਆ ਟਿਕਟ ਦੇ ਉੱਤੇ ਮਿਲਣਾ, ਕਿਉਂਕਿ ਸਰਕਾਰ ਨੂੰ ਜਦੋਂ ਟਿਕਟ ਜਮ੍ਹਾਂ ਕਰਾਉਣੀ ਹੁੰਦੀ ਆ, ਉਹਨੇ ਦੇਖਣਾ ਹੁੰਦਾ ਟਿਕਟ ਅਸਲੀ ਵੀ ਹੈਗੀ ਜਾਂ ਨਕਲੀ ਆ। ਹੁਣ ਤੁਹਾਨੂੰ ਮੈਂ ਦੱਸਦਾ ਟੈਕਸ ਬਾਰੇ। 10,000 ਤੋਂ ਜਿਹੜੇ ਉੱਪਰ ਪ੍ਰਾਈਸ ਹੁੰਦੇ, ਉਹਦੇ ਉੱਤੇ ਟੈਕਸ ਹੁੰਦਾ। 10,000 ਤੋਂ ਜਿਹੜੇ ਥੱਲੇ ਪ੍ਰਾਈਸ ਹੁੰਦੇ, ਉਹਦੇ ਉੱਤੇ ਕੋਈ ਟੈਕਸ ਨਹੀਂ ਹੁੰਦਾ। ਤੁਸੀਂ ਸੇਲਰ ਨੂੰ ਟਿਕਟ ਦੇਣੀ ਆ ਤੇ ਸੇਲਰ ਨੇ ਤੁਹਾਨੂੰ ਪ੍ਰਾਈਸ ਦੇ ਦੇਣਾ। ਹੁਣ ਇਹਦੇ ਵਿੱਚ 1.5 ਕਰੋੜ, 10 ਲੱਖ, 5 ਲੱਖ, ਇਹ ਜਿਹੜੇ ਪ੍ਰਾਈਜ਼ ਆ, ਇਹ ਸਰਕਾਰ ਨੇ ਦੇਣੇ, ਕਲੇਮ ਹੋਣੇ ਆ। ਤੁਹਾਡਾ ਸਾਰਾ ਆਇਡੈਂਟੀ ਲੱਗਣੀ ਆ, ਸਾਰਾ ਕੁਝ ਲੱਗਣਾ, ਬੈਂਕ ਅਕਾਊਂਟ, ਤੁਹਾਡੀਆਂ ਫੋਟੋਆਂ ਲੱਗਣੀਆਂ। 30 ਦਿਨਾਂ ਦੇ ਅੰਦਰ ਅੰਦਰ ਤੁਸੀਂ ਪੈਸੇ ਲੈਣੇ ਹੁੰਦੇ ਆ, ਕਲੇਮ ਕਰਾਉਣੀ ਹੁੰਦੀ ਟਿਕਟ, ਚਾਹੇ ਛੋਟਾ ਪ੍ਰਾਈਜ਼ ਹੈ ਚਾਹੇ ਬੜਾ ਆ। ਬਾਕੀ ਲੋਟਰੀ ਹਮੇਸ਼ਾ ਦੁਕਾਨ ਤੋਂ ਖਰੀਦਿਆ ਕਰੋ, ਸੰਭਾਲ ਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਟਿਕਟ ਦੇ ਉੱਤੇ ਨਾਮ ਮਿਲਣਾ ਹੈ। ਕਿਉਂਕਿ ਸਰਕਾਰ ਨੇ ਜਦੋਂ ਤੁਹਾਡੀ ਟਿਕਟ ਚੈੱਕ ਕਰਨੀ ਹੁੰਦੀ ਆ, ਉਹਨੇ ਦੇਖਣਾ ਵੀ ਹੁੰਦਾ ਟਿਕਟ ਅਸਲੀ ਵੀ ਹੈਗੀ ਜਾਂ ਨਕਲੀ ਆ। ਤੇ ਬਾਕੀ YouTube channel ਨੂੰ Subscribe ਜ਼ਰੂਰ ਕਰਿਆ ਕਰੋ। ਰਿਜ਼ਲਟ ਜਿਹੜਾ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ।